ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਸ ਅਸਥਾਨ ਦੇ ਤੁਸੀਂ ਦਰਸ਼ਨ ਦੀਦਾਰੇ ਕਰ ਰਹੇ ਜੇ, ਇਹ ਪਵਿੱਤਰ ਸਥਾਨ ਧੰਨ ਧੰਨ ਬਾਬਾ ਤੁਲਸੀ ਦਾਸ ਜੀ ਝੁੱਗੀ ਵਾਲੇ, ਪਿੰਡ ਦੌਲੇ ਵਾਲਾ ਮਾਹਿਰ, ਨੇੜੇ ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਦੇ ਵਿੱਚ ਸਥਿਤ ਹੈ। ਇਸ ਸਥਾਨ ਤੇ ਦੇਸੀ ਮਹੀਨੇ ਦੀ ਹਰੇਕ 20 ਤਰੀਕ ਨੂੰ ਬੜਾ ਭਾਰੀ ਜੋੜ ਮੇਲਾ ਭਰਦਾ ਹੈ, ਜਿਨ੍ਹਾਂ ਸੰਗਤਾਂ ਦੀਆਂ ਬਾਬਾ ਤੁਲਸੀ ਦਾਸ ਜੀ ਝੁੱਗੀ ਵਾਲੇ ਮਨੋਕਾਮਨਾ ਪੂਰੀਆਂ ਕਰਦੇ ਨੇ, ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਥੇ ਆ ਕੇ ਪਾਠ ਕਰਵਾਉਂਦੀਆਂ ਨੇ। ਸ੍ਰੀ ਅਖੰਡ ਪਾਠ ਸਾਹਿਬ ਰਖਾਏ ਜਾਂਦੇ ਨੇ, ਭੋਗ ਪਾਏ ਜਾਂਦੇ ਨੇ ਤੇ ਬੜਾ ਆਲੀਸ਼ਾਨ ਗੁਰਦੁਆਰਾ ਸਾਹਿਬ ਜਿਹੜਾ ਤੁਸੀਂ ਦੇਖ ਰਹੇ ਹੋ, ਬੜਾ ਆਲੀਸ਼ਾਨ ਗੁਰਦੁਆਰਾ ਸਾਹਿਬ ਬਣਿਆ ਹੈ। ਤੇ ਬਾਬਾ ਤੁਲਸੀ ਦਾਸ ਨੇ ਕੱਖਾਂ ਦੀ ਕੁੱਲੀ ਦੇ ਵਿੱਚ, ਝੁੱਗੀ ਦੇ ਵਿੱਚ ਇੱਥੇ ਜਿਹੜੀ ਸਾਰੀ ਤਪੱਸਿਆ ਕੀਤੀ ਹੈ, ਉਹ ਝੁੱਗੀ ਹੁਣ ਭਾਵੇਂ ਪੱਕੀ ਹੈ, ਪਰ ਹਾਲੇ ਉਹ ਝੁੱਗੀ ਨੁਮਾ ਹੀ ਹੈ, ਪਰ ਨਾਲ ਇੱਥੇ ਸਰੋਵਰ ਵੀ ਬਣਿਆ ਹੈ। ਆਲੀਸ਼ਾਨ ਗੁਰਦੁਆਰਾ ਸਾਹਿਬ ਵੀ ਬਣ ਕੇ ਤਿਆਰ ਹੈ। ਸੰਗਤਾਂ ਆਉਂਦੀਆਂ ਹਨ, ਨਤਮਸਤਕ ਹੁੰਦੀਆਂ ਹਨ, ਆਪੋ ਆਪਣੀਆਂ ਸੁੱਖਾਂ ਮੰਗਦੀਆਂ ਹਨ। ਬਾਬਾ ਤੁਲਸੀ ਦਾਸ ਝੁੱਗੀ ਵਾਲੇ ਹਰ ਇੱਕ ਦੀਆਂ ਮਨੋਕਾਮਨਾ ਪੂਰੀਆਂ ਕਰਦੀਆਂ ਹਨ ਤੇ ਸੰਗਤਾਂ ਹਰੇਕ ਮਹੀਨੇ ਬੜੀ ਸ਼ਰਧਾ ਦੇ ਨਾਲ ਹੁੰਮ ਹੁਮਾ ਕੇ ਆਉਂਦੀਆਂ ਨੇ। ਬੜੀ ਦੂਰ ਦੂਰ ਤੋਂ ਸੰਗਤਾਂ ਇੱਥੇ ਆਉਂਦੀਆਂ ਨੇ, ਇਲਾਕੇ ਦੀਆਂ ਵੀ ਸੰਗਤਾਂ ਇੱਥੇ ਜੁੜਦੀਆਂ ਨੇ। ਬੜਾ ਭਾਰੀ 20 ਤਰੀਕ ਨੂੰ ਮੇਲਾ ਭਰਦਾ ਹੈ। ਸੰਗਤਾਂ ਆਪਣੀਆਂ ਮਨੋਕਾਮਨਾ ਜਿਹੜੀਆਂ ਬਾਬਾ ਤੁਲਸੀ ਦਾਸ ਜੀ ਤੋਂ ਪੂਰੀਆਂ ਕਰਦੀਆਂ ਨੇ ਤੇ ਫਿਰ ਲੰਗਰ ਵੀ ਛਕਦੀਆਂ ਨੇ। ਲੰਗਰ ਪ੍ਰਸ਼ਾਦਾ ਵੀ ਇੱਥੇ ਚੱਲਦਾ ਹੈ ਤੇ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਮੈਂ ਤੁਹਾਡਾ ਆਪਣਾ buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ।